ਪ੍ਰੈਜ਼ੀਡੈਂਟ ਇਲੈਕਟ ਟਰੰਪ ਉਹਨਾਂ ਦਾ ਜੋ ਕੇਸ ਚੱਲ ਰਿਹਾ ਸੀ ਹਸ਼ ਮਨੀ ਦੇ ਸੰਬੰਧ ਦੇ ਵਿੱਚ, ਉਹਦੇ ਸੰਬੰਧ ਵਿੱਚ ਜਿਹੜਾ ਜੱਜ ਆ ਉਹਨਾਂ ਨੇ ਟਰੰਪ ਉਹਨਾਂ ਨੂੰ ਜਿਹੜੀ ਸੈਂਟੈਂਸ ਦੇਣੀ ਸੀ ਉਸ ਨੂੰ ਡਿਲੇ ਕਰ ਦਿੱਤਾ ਹੈਗਾ ਤੇ ਉਹਨਾਂ ਨੇ ਡਿਸਮਿਸ ਨਹੀਂ ਕੀਤਾ। ਹਾਲਾਂਕਿ ਇਹ ਪਤਾ ਹੀ ਆ ਵੀ ਜਦੋਂ ਬੰਦਾ ਪ੍ਰੈਜ਼ੀਡੈਂਟ ਬਣ ਜਾਏ ਤੇ ਉਹਦੇ ਤੇ ਜਿਹੜੇ ਕੇਸ ਹੁੰਦੇ ਆ ਉਹ ਡਿਸਮਿਸ ਹੋ ਜਾਂਦੇ ਹੈਗੇ ਆ। ਸੋ ਉਹਨਾਂ ਨੇ ਡਿਲੇ ਇਸ ਕਰਕੇ ਕੀਤਾ ਵੀ ਜਦੋਂ ਹੁਣ ਪ੍ਰੈਜ਼ੀਡੈਂਟ ਟਰੰਪ ਹੋਣੀ ਜਨਵਰੀ ਵੀਹ ਨੂੰ ਆਪਣਾ ਆਫਿਸ ਲੈਣਗੇ, ਉਹ ਤੋਂ ਬਾਅਦ ਜਿਹੜਾ ਵੀ ਜੱਜ ਹੋਊਗਾ ਉਹ ਡਿਸਾਈਡ ਕਰੂਗਾ ਵੀ ਕੀ ਇਹਦੇ ਬਾਰੇ ਕਰਨਾ ਹੈਗਾ ਆ। ਜੱਜ ਉਆਨ ਮਰਸ਼ਨ ਉਹਨਾਂ ਨੇ ਅੱਜ ਸਵੇਰੇ ਜਿਹੜੀ ਇਹ ਸੈਂਟੈਂਸਿੰਗ ਹੀਅਰਿੰਗ ਹੋਣੀ ਸੀ, ਜੋ ਅੱਜ ਉਹਨਾਂ ਨੇ ਅਨਾਉਂਸ ਕੀਤਾ ਜੋ ਸੈਂਟੈਂਸਿੰਗ ਹੀਅਰਿੰਗ ਨਵੰਬਰ ਛੱਬੀ ਨੂੰ ਹੋਣੀ ਸੀਗੀ, ਉਹਦੇ ਸਬੰਧ ਦੇ ਵਿੱਚ ਪ੍ਰੋਸੀਕਿਊਟਰ ਤੇ ਡਿਫੈਂਸ ਲਾਇਰਸ ਨੇ ਇਹ ਕਿਹਾ ਸੀ ਵੀ ਜਿਹੜੀਆਂ ਪ੍ਰੋਸੀਡਿੰਗਸ ਆ ਉਹਨਾਂ ਦੇ ਉੱਤੇ ਪੌਜ਼ ਕਰਨਾ ਚਾਹੀਦਾ ਹੈਗਾ ਕਿਉਂਕਿ ਇਨਕਮਿੰਗ ਪ੍ਰੈਜ਼ੀਡੈਂਟ ਜੋ ਆ ਉਹਨਾਂ ਦੀ ਕ੍ਰਿਮੀਨਲ ਕਨਵਿਕਸ਼ਨ ਨਹੀਂ ਹੋ ਸਕਦੀ ਹੈਗੀ ਜੋ ਇਲੈਕਟ ਹੋ ਗਏ ਹੈਗੇ ਆ।
ਜੀ,
ਟਰੰਪ ਉਹਨਾਂ ਨੂੰ ਮਈ ਤੀਹ ਨੂੰ ਚੌਂਤੀ ਚਾਰਜੇਸ ਉਹਨਾਂ ਤੇ ਲਾਏ ਸੀ falsifying business records in relation to hush money payment Stormy Daniel ਦੇ ਕੇਸ ਦੇ ਸੰਬੰਧ ਦੇ ਵਿੱਚ।
ਕੇਸ ਜੀ। ਮਾਈਕਲ ਕੋਹਨ ਜੋ ਉਹਨਾਂ ਦੇ ਉਸ ਟਾਈਮ ਦੇ ਉੱਤੇ ਪਰਸਨਲ ਵਕੀਲ ਸੀ, ਉਹਨਾਂ ਨੇ ਉਹ ਜਿਹੜੀ ਪੇਮੈਂਟ ਆ ਉਸ ਪੌਰਨ ਸਟਾਰ ਸਟਾਰਮੀ ਡੈਨੀਅਲਸ ਨੂੰ ਦਿੱਤੀ ਸੀ ਤਾਂ ਜੋ ਉਸ ਦੇ ਨਾਲ ਟਰੰਪ ਦੇ ਨਾਲ ਜੋ ਉਹਦਾ ਸੈਕਸ਼ੂਅਲ ਅਫੇਅਰ ਚੱਲ ਰਿਹਾ ਸੀ ਉਸ ਬਾਰੇ ਉਹ ਚੁੱਪ ਰਵੇ। ਅਦਾਲਤ ਦੇ ਵਿੱਚ ਜਿਹੜਾ ਹਰਜੋਤ ਸਿੰਘ ਜੀ ਇੱਕ ਹੋਰ ਕੇਸ ਵੀ ਇਹਨਾਂ ਦਾ ਕੇਸ ਤੇ ਇਹਨਾਂ ਦੇ ਉੱਤੇ ਕਈ ਜਿਹੜੇ ਉਹ ਚੱਲ ਰਹੇ ਸੀਗੇ ਤੇ ਇੱਕ ਜਿਹੜਾ ਐਲਵਿਨ ਬ੍ਰੈਗ ਡੀਏ ਨੇ ਮੈਨਹਟਨ ਦੇ, ਜਿਸ ਦੇ ਵਿੱਚ ਦੋਸ਼ੀ ਪਾਏ ਗਏ ਆ ਜਿਹੜੇ ਵੱਖ-ਵੱਖ ਜਿਹੜੇ ਚਾਰਜੇਸ ਇਹਨਾਂ ਦੇ ਉੱਤੇ ਲੱਗੇ ਸੀ ਉਹਨਾਂ ਦੇ ਵਿੱਚ, ਉਹਦੇ ਬਾਰੇ ਵੀ ਜਿਹੜੇ ਜੱਜ ਆ ਉਹਨਾਂ ਨੇ ਅਲਾਓ ਕਰ ਦਿੱਤਾ ਆ ਹੁਣ ਟਰੰਪ ਹੁਣਾਂ ਦੇ ਵਕੀਲਾਂ ਨੂੰ ਵੀ ਤੁਸੀਂ ਉਸ ਸੈਂਟੈਂਸਿੰਗ ਦੇ ਉਲਟ ਉਸ ਨੂੰ ਰੋਕਣ ਦੇ ਲਈ ਅਪੀਲ ਪਾ ਸਕਦੇ ਆ। ਪਹਿਲਾਂ ਜਿਹੜਾ ਆ ਉਹ ਨਹੀਂ ਸੀ ਜਿਹੜਾ ਉਹ ਕੀਤਾ ਗਿਆ। ਸੋ ਸੈਂਟੈਂਸਿੰਗ ਜਿਹੜੀ ਆ ਉਹਨਾਂ ਦੀ ਅਣਮਿੱਥੇ ਸਮੇਂ ਦੇ ਲਈ ਡਿਲੇ ਕਰ ਦਿੱਤੀ ਗਈ ਆ। ਕੈਂਸਲ ਹੋਊਗੀ ਕਿ ਨਹੀਂ, ਜਿੱਦਾਂ ਤੁਸੀਂ ਦੱਸਿਆ ਵੀ ਇਹ I think ਇੱਕ ਕੁੰਡੀ ਜਿਹੜੀ ਸ਼ਾਇਦ ਇਹਨਾਂ ਨੇ ਵਿਚਾਲੇ ਰੱਖ ਲਈ ਆ ਵੀ ਜੇ ਚਾਰ ਸਾਲ ਬਾਅਦ ਜਦੋਂ ਇਹਨਾਂ ਦਾ ਅਹੁਦਾ ਸਮਾਪਤ ਹੁੰਦਾ ਹੈ ਕਿ ਉਦੋਂ ਸੈਂਟੈਂਸਿੰਗ ਦਾ ਰੌਲਾ ਦੁਬਾਰਾ ਕੱਢਿਆ ਜਾਊਗਾ। ਇਹ ਜਿਹੜੀ ਹੁਣ ਦੇਖਣ ਵਾਲੀ ਗੱਲ ਆ। ਅਮਰੀਕਾ ਦੇ ਸੰਵਿਧਾਨ ਦੇ ਵਿੱਚ ਸਪਸ਼ਟ ਤੌਰ ਦੇ ਉੱਤੇ ਲਿਖਿਆ, ਡਿਪਾਰਟਮੈਂਟ ਆਫ ਜਸਟਿਸ ਦੇ ਇਹ ਡਾਇਰੈਕਟਿਵ ਨੇ ਵੀ ਜਿਹੜਾ ਵੀ ਇਨਕਮਿੰਗ ਪ੍ਰੈਜ਼ੀਡੈਂਟ ਹੋਵੇ, ਜਿਹੜਾ ਪ੍ਰੈਜ਼ੀਡੈਂਟ ਇਲੈਕਟ ਆ ਜਾਂ ਜਿਹੜਾ ਇਨਕੰਬੈਂਟ ਆ ਜਾਂ ਉਸ ਮੌਕੇ ਦੇ ਉੱਤੇ ਪ੍ਰੈਜ਼ੀਡੈਂਟ ਆ, ਉਹਨਾਂ ਦੇ ਉਲਟ ਕੋਈ ਵੀ ਜਿਹੜੇ ਕੇਸ ਆ ਉਹ ਨਹੀਂ ਚਲਾਏ ਜਾ ਸਕਦੇ। ਰੀਸੈਂਟਲੀ ਸੁਪਰੀਮ ਕੋਰਟ ਨੇ ਵੀ ਜਿਹੜੀ ਇਮਿਊਨਿਟੀ ਆ ਉਹ ਪ੍ਰੈਜ਼ੀਡੈਂਟਸ ਨੂੰ ਦੇ ਦਿੱਤੀ ਆ ਵੀ ਕਹਿੰਦੇ ਵੀ ਜੇ ਅਧਿਕਾਰਤ ਕਾਰਜ ਕਰ ਰਹੇ ਹੋ ਤਾਂ ਫਿਰ ਉਸ ਕੰਮਾਂ ਦੇ ਲਈ ਤੁਹਾਨੂੰ ਜਿਹੜੀ ਆ ਇਮਿਊਨਿਟੀ ਮਿਲ ਜਾਂਦੀ ਆ। ਸੋ ਜਿਹੜਾ ਛੇ ਜਨਵਰੀ ਵਾਲਾ ਮਸਲਾ ਸੀਗਾ ਉਹ ਵੀ ਕਿਤੇ ਨਾ ਕਿਤੇ ਉਸ ਤੇ ਅੰਡਰ ਆਉਣ ਕਰਕੇ ਉੱਥੇ ਵੀ ਜਿਹੜਾ ਇਹਨਾਂ ਦਾ ਬਚਾਅ ਹੋ ਗਿਆ। ਤੇ ਨਾਲ ਦੇ ਨਾਲ ਓਵਰਆਲ ਜਦੋਂ ਕਿਉਂਕਿ ਹੁਣ ਉਹ ਇਲੈਕਸ਼ਨ ਵੀ ਜਿੱਤ ਚੁੱਕੇ ਆ, ਪਪੂਲਰ ਵੋਟ ਵੀ ਜਿੱਤ ਗਏ ਆ ਤੇ ਇਲੈਕਟਰਲ ਕਾਲਜ ਵੀ ਜਿੱਤ ਗਏ ਆ। ਇਸ ਕਰਕੇ ਉਹਨਾਂ ਦੇ ਉੱਤੇ ਚੱਲ ਰਹੇ ਜਿਹੜੇ ਕੇਸਿਸ ਆ, ਉਹ ਸਾਰੇ ਦੇ ਸਾਰੇ ਠੰਡੇ ਬਸਤੇ ਦੇ ਵਿੱਚ ਚਲੇ ਜਾਣਗੇ, ਉਹ ਕੈਂਸਲ ਹੋ ਜਾਣਗੇ। ਸੋ ਟਰੰਪ ਟੀਮ ਦੇ ਲਈ ਕਹਿ ਸਕਦੇ ਹਾਂ ਵੀ ਉਹਨਾਂ ਦੇ ਲਈ ਇੱਕ ਇਹ ਵੱਡੀ ਜਿੱਤ ਜਿਹੜੀ ਉਹ ਦੇਖੀ ਜਾ ਰਹੀ ਆ।